ਵੀਰ ਜੀ, ਬੱਸਾਂ ਦਾ ਬਹੁਤ ਅਣਗਹਿਲੀ ਨਾਲ ਚਲਾਉਂਦੇ ਹੈਗੇ ਆ, ਪਰ ਪ੍ਰਾਈਵੇਟ ਨਾਲੋਂ ਜ਼ਿਆਦਾ ਪੀਆਰਟੀਸੀ ਹੁਣ ਤਾਂ ਤੇਜ਼ ਹੋ ਗਈ। ਉਹ ਦੂਸਰੀ ਗੱਲ, ਜਿਸ ਤਰ੍ਹਾਂ ਮੇਰੀ ਸਵਾਰੀ ਨਾਲ ਵੀ ਗੱਲ ਹੋਈ ਸੀ, ਜਦੋਂ ਬੱਸ ਹਸਪੀਟਲ ਦੇ ਅੰਦਰ ਆਈ ਹੈ, ਪ੍ਰਾਈਵੇਟ ਹਸਪੀਟਲ ਲੈ ਕੇ ਆਏ ਇਹਨਾਂ ਨੂੰ, ਇੱਕ ਇੱਕ ਤਾਂ ਇਹਨਾਂ ਨੇ ਐਂਬੂਲੈਂਸ ਤੇ ਕਾਲ ਨਹੀਂ ਕੀਤੀ ਉਸ ਟਾਈਮ। ਪੇਸ਼ੈਂਟ ਦੇ ਹੈੱਡ ਇੰਜਰੀ ਹੋਈ ਸੀਗੀ, ਜੇ ਉਸ ਟਾਈਮ ਪੇਸ਼ੈਂਟ ਦੀ ਕੇਅਰ ਹੋ ਜਾਂਦੀ ਤਾਂ ਪੇਸ਼ੈਂਟ ਬਚ ਜਾਂਦਾ। ਇਹਨਾਂ ਨੇ ਬੱਸ ਦੇ ਵਿੱਚ ਹੀ ਪੇਸ਼ੈਂਟ ਨੂੰ ਰੱਖ ਕੇ ਬਾਲੀਆਂ ਹਸਪੀਟਲ ਲੈ ਕੇ ਆਏ ਨੇ, ਬਕਾਇਦਾ ਸਰਕਾਰੀ ਹਸਪੀਟਲ ਨਾਲ ਲਿਆਉਣ ਤੋਂ। ਉਸ ਤੋਂ ਬਾਅਦ ਜਦੋਂ ਇਹਨਾਂ ਅ, ਉੱਥੇ ਆਏ ਨੇ ਪ੍ਰਾਈਵੇਟ ਹਸਪੀਟਲ, ਤਾਂ ਉੱਥੇ ਡੈਥ ਕਲੀਅਰ ਕਰਤੀ ਸੀਗੀ ਡਾਕਟਰ ਨੇ। ਇਹਨਾਂ ਨੇ ਇੰਨੀ ਤੇਜ਼ੀ ਨਾਲ ਬ- ਬੱਸ ਚਲਾਉਂਦੇ ਆ, ਮੈਨੂੰ ਅ, ਸਵਾਰੀਆਂ ਨੇ ਖੁਦ ਦੱਸਿਆ ਉੱਥੇ, ਲੇਡੀ ਜਿਹੜੇ ਡੇਲੀ ਪੈਸੇਂਜਰ ਆ ਉਹਨਾਂ ਦੀ ਬੱਸ ਦੇ, ਕਿ ਇਹ ਬਹੁਤ ਬੱਸ ਬਹੁਤ ਅਣਗਹਿਲੀ ਨਾਲ ਚਲਾਉਂਦੇ, ਇਦਾਂ ਹੀ ਕੱਟ ਮਾਰਦੇ ਹਰ ਰੋਜ਼। ਔਰ ਜਿਹੜੀ ਬੱਸ ਤੋਂ ਖਿੜਕੀ ਤੋਂ ਸਵਾਰੀ ਦਾ ਸੀਟ ਤੋਂ ਬੈਠੀ ਤੇ ਗਿਰਨਾ, ਇਹ ਤਾਂ ਬਹੁਤ ਵੱਡੀ ਗੱਲ ਹੈਗੀ ਕਿ ਕੰਡਕਟਰ ਜਾਂ ਡਰਾਈਵਰ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਆਪਾਂ ਖਿੜਕੀਆਂ ਬੰਦ ਕਰਕੇ ਬੱਸ ਡਰਾਈਵ ਕਰੀਏ, ਤੇ ਇਹੋ ਜਿਹੀ ਅਣਗਹਿਲੀਆਂ ਹੋਣਗੀਆਂ, ਐਕਸੀਡੈਂਟ ਰੁਕ ਨਹੀਂ ਸਕਦੇ। ਤਾਂ ਬੱਚੇ ਦੀਆਂ ਤਿੰਨ ਤਿੰਨ ਬੱਚੀਆਂ ਮਦਰ ਜਿਨ੍ਹਾਂ ਦੀ ਡੈਥ ਹੋਈ ਆ, ਤੇ ਇਹਨਾਂ ਦਾ ਪਰਿਵਾਰ ਨੂੰ ਹੁਣ ਆਪਾਂ ਕੀ ਇਨਸਾਫ ਦਵਾ ਸਕਦੇ ਹਾਂ ਜਾਂ ਮਿਲ ਸਕਦਾ, ਆਪਾਂ ਪ੍ਰਸ਼ਾਸਨ ਨੂੰ ਪੁੱਛ।
ਕਿੰਨੀ ਕੁ ਉਮਰ ਆ ਬੱਚਿਆਂ ਦੀ?
ਬੱਚਾ ਜਿਹੜਾ ਵੱਡਾ ਹੈਗਾ ਜੀ ਸੱਤ ਅੱਠ ਸਾਲ ਦਾ, ਛੋਟੀ ਤਿੰਨ ਅ, ਤਿੰਨ ਸਾਲ ਦੀ ਕੁੜੀ, ਉਸ ਤੋਂ ਬਾਅਦ ਸਾਲ ਕੁ ਦੀ ਇੱਕ ਗੁੜੀਆ ਹੋਰ ਆ, ਤਿੰਨ ਬੱਚੀਆਂ ਟੋਟਲ।
ਪੰਜਾਬ ਦੇ ਮੁੱਖ ਮੰਤਰੀ ਤੋਂ ਕੀ ਮੰਗ ਕਰਦੇ ਹੋ?
ਪੰਜਾਬ ਦੇ ਮੁੱਖ ਮੰਤਰੀ ਤੋਂ ਮੰਗ ਇਹੀ ਚ ਕਰਦੇ, ਇੱਕ ਤਾਂ ਬੱਸਾਂ ਵਾਲਿਆਂ ਤੇ ਥੋੜੀ ਨਕੇਲ ਪਾਈ ਜਾਵੇ, ਜੋ ਅਣਗਹਿਲੀ ਹੋ ਰਹੀ ਹੈ, ਪਰਿਵਾਰ ਬਚ ਜਾਣ ਆਪਣੇ, ਔਰ ਦੂਸਰਾ ਜੋ ਇਹਨੂੰ ਬੱਚੇ ਨੂੰ ਇਨਸਾਫ ਮਿਲ ਜਾਵੇ। ਤਿੰਨ ਬੱਚੀਆਂ ਦਾ ਮਾਂ ਤਾਂ ਹੁਣ ਮਿਲਣੋਂ ਰਹੀ। ਆਪਾਂ ਇਹੀ ਰਿਕੁਐਸਟ ਆ ਕਿ ਅ, ਮੁੱਖ ਮੰਤਰੀ ਸਾਹਿਬ ਨੂੰ ਕਿ ਆਪਣਾ ਜਿੰਨਾ ਹੋ ਸਕਦਾ ਇਹਦਾ ਸਾਥ ਦਿੱਤਾ ਜਾਵੇ। ਕੋਈ ਪ੍ਰੈਸ਼ਰ 'ਚ ਆ ਕੇ ਜਾਂ ਕੋਈ ਹੋਰ ਸਿਫਾਰਸ਼ ਆ ਕੇ ਜਾਂ ਕੋਈ ਕਿਸੇ ਕੁ ਤਰ੍ਹਾਂ ਦਾ ਵੀ ਵੱਡੇ ਬੰਦਿਆਂ ਦਾ ਵੱਡੀ ਬੱਸ ਆ, ਕੋਈ ਲੈਣ ਦੇਣ ਕਰਕੇ ਇਹ ਕੰਮ ਨਾ ਹੋ ਜਾਏ ਕਿ ਆਪਾਂ ਇਹਨਾਂ ਨੂੰ ਰਫਾ ਦਫਾ ਕਰਤਾ। ਇੱਕ ਬੱਚੇ ਜ਼ਿਆਦਾ ਸੱਟ ਲੱਗੀ ਹੈ ਜੀ, ਦੂਸਰੇ ਬੱਚੇ ਠੀਕ ਨੇ ਦੋ। ਉਹ ਅ, ਸਦਮੇ 'ਚ ਆ, ਬੱਚੀ ਅੰਦਰ ਹੀ ਹੈਗੀ ਆ, ਥੋੜਾ ਜਿਹਾ ਹਜੇ ਸੁੱਤੀ ਪਈ ਆ, ਤੇ ਉਹਨੂੰ ਹਜੇ ਆਪਾਂ ਟ੍ਰੀਟਮੈਂਟ ਦੇਖਦੇ ਹਾਂ, ਦੰਦਾਂ ਵਾਲੇ ਡਾਕਟਰ ਨੂੰ ਦਿਖਾਉਣੇ, ਉਸ ਤੋਂ ਬਾਅਦ ਟ੍ਰੀਟਮੈਂਟ ਚੱਲ ਰਿਹਾ ਉਹਦਾ।
ਡਾਕਟਰ ਸਾਹਿਬ, ਤੁਹਾਡੇ ਕੋਲ ਕੇਸ ਆਇਆ ਹੈ, ਕੀ ਮਾਮਲਾ ਕੀ ਸੀ ਉਹ?
ਆਰ ਐਸ ਏ ਆਇਆ ਸੀਗਾ, ਸੱਤ ਪੰਤਾਲੀ ਤੇ ਆਇਆ ਮਾਰਨਿੰਗ ਤੇ ਬਰੋਡ ਡੈਡ ਹੀ ਆਏ ਸੀਗੇ। ਫੀਮੇਲ ਪੇਸ਼ੈਂਟ ਹੈ ਹੀਨਾ, ਇੱਕ ਉਹਨਾਂ ਦਾ ਬੇਬੀ ਐਡਮਿਟ ਸੀਗਾ। ਬੇਬੀ ਬਿਲਕੁਲ ਠੀਕ ਹੈ ਤੇ ਬਟ ਹੀਨਾ ਬਰੋਡ ਡੈਡ ਹੀ ਸੀਗੇ। ਦੇਖਣ ਤੇ ਪਾਇਆ ਗਿਆ ਕਿ ਪਹਿਲਾਂ ਹੀ ਉਹਨਾਂ ਦੀ ਡੈਥ ਹੋ ਚੁੱਕੀ ਸੀ।
ਕੀ ਨਾਮ ਵੀਰੇ?
ਰਮਨਦੀਪ ਸਿੰਘ।
ਬੱਸ ਤੇ ਤੁਸੀਂ ਕੀ ਹੋਗੇ?
ਕੰਡਕਟਰ ਹਾਂ ਜੀ।
ਕੀ ਘਟਨਾ ਵਾਪਰੀ ਹੈ? ਤੁਹਾਡੇ ਦੋਸ਼ ਲੱਗ ਰਹੇ ਨੇ ਵੀ ਬੱਸ ਤੇਜ਼ ਸੀਗੀ।
ਨਹੀਂ, ਧੁੰਦ ਪੈ ਰਹੀ ਸੀ, ਮੈਂ ਟਿਕਟਾਂ ਕੱਟ ਕੇ ਅੱਗੇ ਨੂੰ ਆ ਰਿਹਾ ਸੀ ਸਵਾਰੀਆਂ ਦੀਆਂ ਤੇ ਮੋੜ ਆਇਆ, ਜਦੋਂ ਮੋੜ ਮੋੜੀ ਤਾਂ ਉਹ ਪਿੱਛੇ ਖੜੇ ਸੀਗੇ, ਉਲਟੀ ਪਤਾ ਨਹੀਂ ਉਲਟੀ ਕਰਵਾ ਰਹੇ ਸੀਗੇ ਬੱਚੇ ਨੂੰ, ਤੇ ਗੱਡੀ ਦੀ ਸਪੀਡ ਵੀ ਚੈੱਕ ਕੀਤੀ, ਧੁੰਦ ਬਹੁਤ ਪੈ ਰਹੀ ਸੀ, ਹੌਲੀ ਸੀਗੀ ਗੱਡੀ, ਉਹ ਆਪਣੇ ਆਪ ਟਾਕੀ ਚੋਂ ਬਾਹਰ ਜਾ ਰਹੇ, ਪਿੱਛੇ ਖੜੇ।
ਟਾਕੀਆਂ ਖੁੱਲੀਆਂ ਸੀ ਕਹਿੰਦੇ ਵੀ ਬੰਦ ਨਹੀਂ ਕੀਤੀਆਂ ਹੋਈਆਂ ਸੀ।
ਟਾਕੀ ਪਹਿਲਾਂ ਬੰਦ ਸੀ, ਹੋ ਸਕਦਾ ਉਲਟੀ ਕਰਵਾਉਣ ਲਈ ਉਹਨਾਂ ਨੇ ਖੋਲੀ ਹੋਵੇ।
ਵੀਰ ਜੀ, ਬੱਸਾਂ ਦਾ ਬਹੁਤ ਅਣਗਹਿਲੀ ਨਾਲ ਚਲਾਉਂਦੇ ਹੈਗੇ ਆ, ਪਰ ਪ੍ਰਾਈਵੇਟ ਨਾਲੋਂ ਜ਼ਿਆਦਾ ਪੀਆਰਟੀਸੀ ਹੁਣ ਤਾਂ ਤੇਜ਼ ਹੋ ਗਈ। ਉਹ ਦੂਸਰੀ ਗੱਲ, ਜਿਸ ਤਰ੍ਹਾਂ ਮੇਰੀ ਸਵਾਰੀ ਨਾਲ ਵੀ ਗੱਲ ਹੋਈ ਸੀ, ਜਦੋਂ ਬੱਸ ਹਸਪੀਟਲ ਦੇ ਅੰਦਰ ਆਈ ਹੈ, ਪ੍ਰਾਈਵੇਟ ਹਸਪੀਟਲ ਲੈ ਕੇ ਆਏ ਇਹਨਾਂ ਨੂੰ, ਇੱਕ ਇੱਕ ਤਾਂ ਇਹਨਾਂ ਨੇ ਐਂਬੂਲੈਂਸ ਤੇ ਕਾਲ ਨਹੀਂ ਕੀਤੀ ਉਸ ਟਾਈਮ।
ਪੇਸ਼ੈਂਟ ਦੇ ਹੈੱਡ ਇੰਜਰੀ ਹੋਈ ਸੀਗੀ। ਜੇ ਉਸ ਟਾਈਮ ਪੇਸ਼ੈਂਟ ਦੀ ਕੇਅਰ ਹੋ ਜਾਂਦੀ ਤਾਂ ਪੇਸ਼ੈਂਟ ਬਚ ਜਾਂਦਾ। ਇਹਨਾਂ ਨੇ ਬੱਸ ਦੇ ਵਿੱਚ ਹੀ ਪੇਸ਼ੈਂਟ ਨੂੰ ਰੱਖ ਕੇ ਬਾਲੀਆਂ ਹਸਪੀਟਲ ਲੈ ਕੇ ਆਏ ਨੇ, ਬਕਾਇਦਾ ਸਰਕਾਰੀ ਹਸਪੀਟਲ ਨਾਲ ਲਿਆਉਣ ਤੋਂ। ਉਸ ਤੋਂ ਬਾਅਦ ਜਦੋਂ ਇਹਨਾਂ ਅ, ਉੱਥੇ ਆਏ ਨੇ ਪ੍ਰਾਈਵੇਟ ਹਸਪੀਟਲ, ਤਾਂ ਉੱਥੇ ਡੈਥ ਕਲੀਅਰ ਕਰਤੀ ਸੀ ਡਾਕਟਰ ਨੇ। ਇਹਨਾਂ ਨੇ ਇੰਨੀ ਤੇਜ਼ੀ ਨਾਲ ਬ- ਬੱਸ ਚਲਾਉਂਦੇ ਆ, ਮੈਨੂੰ ਅ, ਸਵਾਰੀਆਂ ਨੇ ਖੁਦ ਦੱਸਿਆ ਉੱਥੇ, ਲੇਡੀ ਜਿਹੜੇ ਡੇਲੀ ਪੈਸੇਂਜਰ ਆ ਉਹਨਾਂ ਦੀ ਬੱਸ ਦੇ, ਕਿ ਇਹ ਬਹੁਤ ਬੱਸ ਬਹੁਤ ਅਣਗਹਿਲੀ ਨਾਲ ਚਲਾਉਂਦੇ, ਇਦਾਂ ਹੀ ਕੱਟ ਮਾਰਦੇ ਹਰ ਰੋਜ਼। ਔਰ ਜਿਹੜੀ ਬੱਸ ਤੋਂ ਖਿੜਕੀ ਤੋਂ ਸਵਾਰੀ ਦਾ ਸੀਟ ਤੋਂ ਬੈਠੀ ਤੇ ਗਿਰਨਾ, ਇਹ ਤਾਂ ਬਹੁਤ ਵੱਡੀ ਗੱਲ ਹੈਗੀ ਕਿ ਕੰਡਕਟਰ ਜਾਂ ਡਰਾਈਵਰ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਆਪਾਂ ਖਿੜਕੀਆਂ ਬੰਦ ਕਰਕੇ ਬੱਸ ਡਰਾਈਵ ਕਰੀਏ, ਤੇ ਇਹੋ ਜਿਹੀ ਅਣਗਹਿਲੀਆਂ ਹੋਣਗੀਆਂ, ਐਕਸੀਡੈਂਟ ਰੁਕ ਨਹੀਂ ਸਕਦੇ। ਤਾਂ ਬੱਚੇ ਦੀਆਂ ਤਿੰਨ ਤਿੰਨ ਬੱਚੀਆਂ ਮਤਲਬ ਜਿਨ੍ਹਾਂ ਦੀ ਡੈਥ ਹੋਈ ਆ, ਤੇ ਇਹਨਾਂ ਦਾ ਪਰਿਵਾਰ ਨੂੰ ਹੁਣ ਆਪਾਂ ਕੀ ਇਨਸਾਫ ਦਵਾ ਸਕਦੇ ਹਾਂ ਜਾਂ ਮਿਲ ਸਕਦਾ, ਆਪਾਂ ਪ੍ਰਸ਼ਾਸਨ ਨੂੰ ਪੁੱਛ।
ਕਿੰਨੀ ਕੁ ਉਮਰ ਆ ਬੱਚਿਆਂ ਦੀ?
ਬੱਚਾ ਜਿਹੜਾ ਵੱਡਾ ਹੈਗਾ ਸੱਤ ਅੱਠ ਸਾਲ ਦਾ, ਛੋਟੀ ਤਿੰਨ ਤਿੰਨ ਸਾਲ ਦੀ ਕੁੜੀ, ਉਸ ਤੋਂ ਬਾਅਦ ਸਾਲ ਕੁ ਦੀ ਇੱਕ ਗੁੜੀਆ ਹੋਰ ਆ, ਤਿੰਨ ਬੱਚੀਆਂ ਟੋਟਲ।
ਪੰਜਾਬ ਦੇ ਮੁੱਖ ਮੰਤਰੀ ਤੋਂ ਕੀ ਮੰਗ ਕਰਦੇ ਹੋ?
ਪੰਜਾਬ ਦੇ ਮੁੱਖ ਮੰਤਰੀ ਤੋਂ ਮੰਗ ਇਹੀ ਚ ਕਰਦੇ, ਇੱਕ ਤਾਂ ਬੱਸਾਂ ਵਾਲਿਆਂ ਤੇ ਥੋੜੀ ਨਕੇਲ ਪਾਈ ਜਾਵੇ, ਜੋ ਅਣਗਹਿਲੀ ਹੋ ਰਹੀ ਹੈ, ਪਰਿਵਾਰ ਬਚ ਜਾਣ ਆਪਣੇ, ਔਰ ਦੂਸਰਾ ਜੋ ਇਹਨੂੰ ਬੱਚੇ ਨੂੰ ਇਨਸਾਫ ਮਿਲ ਜਾਵੇ। ਤਿੰਨ ਬੱਚੀਆਂ ਦਾ ਮਾਂ ਤਾਂ ਹੁਣ ਮਿਲਣੋਂ ਰਹੀ। ਆਪਾਂ ਇਹੀ ਰਿਕੁਐਸਟ ਆ ਕਿ ਮੁੱਖ ਮੰਤਰੀ ਸਾਹਿਬ ਨੂੰ ਕਿ ਆਪਣਾ ਜਿੰਨਾ ਹੋ ਸਕਦਾ ਇਹਦਾ ਸਾਥ ਦਿੱਤਾ ਜਾਵੇ। ਕੋਈ ਪ੍ਰੈਸ਼ਰ 'ਚ ਆ ਕੇ ਜਾਂ ਕੋਈ ਹੋਰ ਸਿਫਾਰਸ਼ ਆ ਕੇ ਜਾਂ ਕੋਈ ਕਿਸੇ ਕੁ ਤਰ੍ਹਾਂ ਦਾ ਵੀ ਵੱਡੇ ਬੰਦਿਆਂ ਦਾ ਵੱਡੀ ਬਾਤ ਕੋਈ ਲੈਣ ਦੇਣ ਕਰਕੇ ਇਹ ਕੰਮ ਨਾ ਹੋ ਜਾਏ ਕਿ ਆਪਾਂ ਇਹਨਾਂ ਨੂੰ ਰਫਾ ਦਫਾ ਕਰਤਾ। ਇੱਕ ਬੱਚੇ ਜ਼ਿਆਦਾ ਸੱਟ ਲੱਗੀ ਹੈ ਜੀ, ਦੂਸਰੇ ਬੱਚੇ ਠੀਕ ਨੇ ਦੋ। ਉਹ ਅ, ਸਦਮੇ 'ਚ ਆ ਬੱਚੀ, ਅੰਦਰ ਹੀ ਹੈਗੀ ਆ, ਥੋੜਾ ਜਿਹਾ ਹਜੇ ਸੁੱਤੀ ਪਈ ਆ, ਤੇ ਉਹਨੂੰ ਹਜੇ ਆਪਾਂ ਟ੍ਰੀਟਮੈਂਟ ਦੇਖਦੇ ਹਾਂ, ਦੰਦਾਂ ਵਾਲੇ ਡਾਕਟਰ ਨੂੰ ਦਿਖਾਉਣੇ, ਉਸ ਤੋਂ ਬਾਅਦ ਟ੍ਰੀਟਮੈਂਟ ਚੱਲ ਰਿਹਾ ਉਹਦਾ।
ਡਾਕਟਰ ਸਾਹਿਬ, ਤੁਹਾਡੇ ਕੋਲ ਕੇਸ ਆਇਆ ਇੱਕ, ਕੀ ਮਾਮਲਾ ਕੀ ਸੀ ਉਹ?
ਆਰ ਐਸ ਏ ਆਇਆ ਸੀਗਾ, ਸੱਤ ਪੰਤਾਲੀ ਤੇ ਆਇਆ ਮਾਰਨਿੰਗ ਤੇ ਬ੍ਰੌਡ ਡੈਡ ਹੀ ਆਏ ਸੀਗੇ। ਫੀਮੇਲ ਪੇਸ਼ੈਂਟ ਹੈ ਹੀਨਾ, ਇੱਕ ਉਹਨਾਂ ਦਾ ਬੇਬੀ ਐਡਮਿਟ ਸੀਗਾ। ਬੇਬੀ ਬਿਲਕੁਲ ਠੀਕ ਹੈ ਤੇ ਬਟ ਹੀਨਾ ਬ੍ਰੌਡ ਡੈਡ ਹੀ ਸੀਗੇ। ਦੇਖਣ ਤੇ ਪਾਇਆ ਗਿਆ ਕਿ ਪਹਿਲਾਂ ਹੀ ਉਹਨਾਂ ਦੀ ਡੈਥ ਹੋ ਚੁੱਕੀ ਸੀ। ਹਾਂਜੀ।
ਕੀ ਨਾਮ ਵੀਰੇ?
ਰਮਨਦੀਪ ਸਿੰਘ।
ਬੱਸ ਤੇ ਤੁਸੀਂ ਕੀ ਹੋਗੇ?
ਕੰਡਕਟਰ ਆਂ ਜੀ।
ਕੀ ਘਟਨਾ ਵਾਪਰੀ ਹੈ? ਤੁਹਾਡੇ ਦੋਸ਼ ਲੱਗ ਰਹੇ ਨੇ ਵੀ ਬੱਸ ਤੇਜ਼ ਸੀਗੀ।
ਨਹੀਂ, ਧੁੰਦ ਪੈ ਰਹੀ ਸੀ, ਮੈਂ ਟਿਕਟਾਂ ਕੱਟ ਕੇ ਅੱਗੇ ਨੂੰ ਆ ਰਿਹਾ ਸੀ ਸਵਾਰੀਆਂ ਦੀਆਂ ਤੇ ਮੋੜ ਆਇਆ, ਜਦੋਂ ਮੋੜ ਮੋੜੀ ਤਾਂ ਉਹ ਪਿੱਛੇ ਖੜੇ ਸੀਗੇ, ਉਲਟੀ ਪਤਾ ਨਹੀਂ ਉਲਟੀ ਕਰਵਾ ਰਹੇ ਸੀਗੇ ਬੱਚੇ ਨੂੰ ਤੇ ਗੱਡੀ ਦੀ ਸਪੀਡ ਵੀ ਚੈੱਕ ਕੀਤੀ, ਧੁੰਦ ਬਹੁਤ ਪੈ ਰਹੀ ਸੀ, ਹੌਲੀ ਸੀਗੀ ਗੱਡੀ, ਉਹ ਆਪਣੇ ਆਪ ਟਾਕੀ ਚੋਂ ਬਾਹਰ ਜਾ ਰਹੇ, ਪਿੱਛੇ ਖੜੇ।
ਟਾਕੀਆਂ ਖੁੱਲੀਆਂ ਸੀ ਕਹਿੰਦੇ, ਵੀ ਬੰਦ ਨਹੀਂ ਕੀਤੀਆਂ ਹੋਈਆਂ ਸੀ।
ਟਾਕੀ ਪਹਿਲਾਂ ਬੰਦ ਸੀ, ਹੋ ਸਕਦਾ ਉਲਟੀ ਕਰਵਾਉਣ ਲਈ ਉਹਨਾਂ ਨੇ ਖੋਲੀ ਹੋਵੇ।